Hello and welcome back to guys Krishna Anywhere. ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਗਾਇਜ਼, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਗਾਇਜ਼, ਅੱਜ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ 'ਚ ਦਰਸ਼ਨ ਕਰਾਉਣ ਲੱਗੇ ਹਾਂ ਗੁਰਦੁਆਰਾ ਸਾਹਿਬ ਦੇ, ਜਿੱਥੋਂ ਦੀ ਮਾਨਤਾ ਹੈ ਕਿ ਜੋ ਵੀ ਬੱਚੇ ਗੂੰਗੇ ਨੇ ਜਾਂ ਹਕਲਾਉਂਦੇ ਨੇ ਤੇ ਜਾਂ ਸ਼ੁਰੂ ਤੋਂ ਹੀ ਬੋਲ ਨਹੀਂ ਸਕਦੇ ਗਾਇਜ਼, ਉਸ ਗੁਰਦੁਆਰਾ ਸਾਹਿਬ ਵਿੱਚ ਸੱਚੇ ਦਿਲੋਂ ਇਸ਼ਨਾਨ ਕਰਨ ਨਾਲ ਤੇ ਮੱਥਾ ਟੇਕਣ ਨਾਲ ਉਹ ਬੱਚੇ ਬਿਲਕੁਲ ਠੀਕ ਹੋ ਜਾਂਦੇ ਨੇ ਗਾਇਜ਼। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਜ਼ਰੂਰ ਵਧੀਆ ਲੱਗੂਗਾ ਗਾਇਜ਼। ਤੇ ਵਲੌਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਲਾਸਟ ਤੇ ਤੁਹਾਨੂੰ ਆਪਾਂ ਪੂਰੀ ਡਿਟੇਲ ਦੱਸਾਂਗੇ ਕਿੱਥੇ ਸਥਾਪਿਤ ਹੈ ਗੁਰਦੁਆਰਾ ਸਾਹਿਬ ਤੇ ਤੁਸੀਂ ਕਿਵੇਂ ਪਹੁੰਚ ਸਕਦੇ ਹੋ ਉੱਥੇ ਤੇ ਕੀ ਕੀ ਮਾਨਤਾ ਨੇ, ਸਾਰੇ ਇਤਿਹਾਸ ਬਾਰੇ ਜੋ ਵੀ ਹੋਊਗਾ ਤੁਹਾਨੂੰ ਸਾਰਾ ਕੁਝ ਦੱਸਾਂਗੇ ਵਲੌਗ ਦੇ ਵਿੱਚ। ਬਣੇ ਰਹੋ ਵਲੌਗ ਦੇ ਨਾਲ। ਤੇ ਪਿਛਲੇ ਵਲੌਗਸ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ, thank you ਦਿਲੋਂ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਗਾਇਜ਼। ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਨਵੇਂ ਨਵੇਂ ਵਲੌਗ ਦੇਖਣ ਨੂੰ ਮਿਲਣਗੇ ਤੇ ਮਜ਼ਾ ਆਊਗਾ ਤੁਹਾਨੂੰ ਆਉਣ ਵਾਲੇ ਵਲੌਗ ਦਿਨਾਂ ਦੇ ਵਿੱਚ। ਤੇ ਇਸ ਲਈ ਚੈਨਲ ਦੇ ਨਾਲ ਬਣੇ ਰਹੋ, ਨੋਟੀਫਿਕੇਸ਼ਨ ਨੂੰ ਔਨ ਕਰ ਲਓ। ਬਹੁਤ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਤੁਹਾਨੂੰ ਅੱਗੇ ਦੇਖਣ ਨੂੰ ਮਿਲਣਗੇ। ਤੇ ਕਰਦੇ ਹਾਂ ਫਿਰ ਵਲੌਗ ਨੂੰ ਕੰਟੀਨਿਊ ਗਾਇਜ਼, ਬਣੇ ਰਹੋ ਵਲੌਗ ਦੇ ਨਾਲ।
Two hours later.
ਤੇ ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਐਂਟਰੀ ਗੇਟ ਤੇ ਪਹੁੰਚ ਚੁੱਕੇ ਹਾਂ ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਸਾਰੇ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਇਤਿਹਾਸ ਵਗੈਰਾ ਸਾਰਾ ਦੱਸਦੇ ਹਾਂ ਚੱਲ ਕੇ। ਚਲੋ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਗੋਂਗਸਰ ਸਾਹਿਬ। ਇਹ ਭਗਤਾ ਭਾਈ ਤੋਂ ਚਾਰ ਕਿਲੋਮੀਟਰ ਦੂਰ ਗੁਰੂ ਕਾ ਕੋਠਾ ਪੈਂਦਾ ਹੈ ਜੀ, ਪਿੰਡ ਦਾ ਨਾਮ ਹੈ। ਔਨ ਰੋਡ ਹੀ ਪੈ ਜਾਂਦਾ ਜਦੋਂ ਆਪਾਂ ਭਗਤੇ ਨੂੰ ਭਗਤੇ ਤੋਂ ਬਠਿੰਡੇ ਨੂੰ ਜਾਂਦੇ ਹਾਂ ਜੀ, ਤਾਂ ਇਹ ਉੱਥੇ ਮੌਜੂਦ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਦ੍ਰਿਸ਼। ਤੇ ਲਓ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਆ ਚੁੱਕੇ ਹਾਂ ਤੇ ਹੁਣ ਅੰਦਰ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਇਤਿਹਾਸ ਵਗੈਰਾ ਦੱਸਦੇ ਹਾਂ। ਸੁਣੇ ਗੁੰਗ ਜੋ ਯਾਹੇ ਸੋ ਰਸਨਾ ਪਾਵਈ, ਸੁਣੇ ਮੂੜ ਚਿਤ ਲਾਈ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੇ, ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੇ।
ਤੇ ਲਓ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਉਸ ਪਵਿੱਤਰ ਸਰੋਵਰ ਦੇ। ਤੇ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਗੁੰਗਸਰ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ ਜੀ ਕਿ ਕਿਵੇਂ ਗੁਰਦੁਆਰਾ ਗੁੰਗਸਰ ਸਾਹਿਬ ਦਾ ਨਾਮ ਪਿਆ ਤੇ ਕਿਵੇਂ ਗੁਰੂ ਕਾ ਕੋਠਾ ਹੈ ਜੋ ਪਿੰਡ ਦਾ ਨਾਮ ਪਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਸਮ ਪਾਤਸ਼ਾਹ ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਇਸ ਜਗ੍ਹਾ ਉੱਪਰ ਪਹੁੰਚਿਆ, ਤਾਂ ਇੱਥੇ ਕੁਛ ਜੋ ਬੱਚੇ ਸੀ ਉਹ ਡੰਗਰ ਚਰਾ ਰਹੇ ਸੀਗੇ, ਤੇ ਪਰ ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜੱਥਾ ਆਇਆ ਤਾਂ ਉਹਨਾਂ ਨੂੰ ਦੇਖ ਕੇ ਉਹ ਉੱਥੋਂ ਭੱਜ ਗਏ ਡਰ ਕੇ। ਬਟ ਇੱਕ ਵਿੱਚ ਬੱਚਾ ਸੀਗਾ ਜੋ ਗੂੰਗਾ ਸੀਗਾ, ਉਹ ਉੱਥੇ ਨਿਡਰ ਹੋ ਕੇ ਖੜ੍ਹਾ ਰਿਹਾ। ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉਹਦੇ ਕੋਲ ਆਏ ਅਤੇ ਉਹਦੇ ਤੋਂ ਪੁੱਛਿਆ ਕਿ ਇਸ ਪਿੰਡ ਦਾ ਨਾਮ ਕੀ ਹੈ, ਤਾਂ ਉਹ ਕੁਛ ਨਹੀਂ ਬੋਲਿਆ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਸਿਰ ਉੱਪਰ ਆਪਣਾ ਹੱਥ ਰੱਖਿਆ ਸੀਗਾ, ਤਾਂ ਫਿਰ ਉਸਨੇ ਦੱਸਿਆ ਕਿ ਇਹ ਕੋਠਾ ਸੋਢੀਆਂ ਦਾ ਹੈ। ਅਤੇ ਬਟ ਫਿਰ ਗੁਰੂ ਸਾਹਿਬ ਨੇ ਹੱਸਦੇ ਹੋਏ ਕਿਹਾ ਸੀ ਕਿ ਅੱਜ ਤੋਂ ਇਹ ਕੋਠਾ ਸੋਢੀਆਂ ਦਾ ਨਹੀਂ, ਇਹ ਕੋਠਾ ਗੁਰੂ ਕਾ ਹੈ। ਤਾਂ ਉਸ ਤੋਂ ਇਸ ਪਿੰਡ ਦਾ ਨਾਂ ਜੋ ਕੋਠਾ ਗੁਰੂ ਕਾ ਪੈ ਗਿਆ। ਅਤੇ ਅਤੇ ਇਸੇ ਜਗ੍ਹਾ ਉੱਪਰ ਹੀ ਉਸ ਗੂੰਗੇ ਬੱਚੇ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਬੋਲਣ ਸ਼ਕਤੀ ਸੀ ਜੋ ਵਾਪਸ ਦਿੱਤੀ। ਅਤੇ ਉਦੋਂ ਤੋਂ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਵਚਨ ਨੇ ਕਿ ਜੋ ਵੀ ਇੱਥੇ ਸੱਚੇ ਦਿਲੋਂ ਸੱਚੀ ਸ਼ਰਧਾ ਭਾਵਨਾ ਨਾਲ ਇੱਥੇ ਬਾਰਾਂ ਮੱਸਿਆ ਇਸ਼ਨਾਨ ਕਰਦਾ ਹੈ ਆ ਕੇ ਅਤੇ ਸੱਚੇ ਦਿਲੋਂ ਅਤੇ ਸੱਚੇ ਦਿਲੋਂ ਇੱਥੇ ਆ ਕੇ ਮੱਥਾ ਟੇਕਦਾ ਹੈ, ਉਹ ਜੋ ਵੀ ਬੱਚਾ ਗੂੰਗਾ ਹੈ ਜਾਂ ਤੋਤਲਾ ਹੈ ਜਾਂ ਹਕਲਾਉਂਦਾ ਹੈ, ਉਹ ਬਿਲਕੁਲ ਚੰਗੀ ਤਰ੍ਹਾਂ ਠੀਕ ਹੋ ਜਾਂਦਾ ਇੱਥੇ ਆ ਕੇ। ਅਤੇ ਇੱਥੇ ਭਾਰੀ ਸ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ। ਇੱਥੇ ਹਰ ਮੱਸਿਆ ਨੂੰ ਭਾਰੀ ਗਿਣਤੀ ਵਿੱਚ ਮੇਲਾ ਲੱਗਦਾ ਜੀ, ਬਹੁਤ ਸੰਗਤਾਂ ਇੱਥੇ ਪਹੁੰਚਦੀਆਂ ਨੇ। ਜੋ ਬੱਚੇ ਠੀਕ ਹੋ ਚੁੱਕੇ ਨੇ ਉਹਨਾਂ ਦੀਆਂ ਤਸਵੀਰਾਂ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੀਆਂ ਹੋਈਆਂ ਨੇ ਜੀ। ਅਤੇ ਅੱਠ ਤੋਂ ਦਸ ਬੱਚੇ ਹਰ ਮੱਸਿਆ ਇੱਥੇ ਠੀਕ ਹੁੰਦੇ ਨੇ, ਇੱਥੋਂ ਦੀ ਮਾਨਤਾ ਮੰਨੀ ਜਾਂਦੀ ਹੈ। ਅਤੇ ਜ਼ਰੂਰ ਪਹੁੰਚੋ ਇੱਥੇ ਅਤੇ ਦਰਸ਼ਨ ਕਰੋ। ਅਤੇ ਇਹ ਸੀ ਗੁਰਦੁਆਰਾ ਗੁੰਗਸਰ ਸਾਹਿਬ ਦਾ ਛੋਟਾ ਜਿਹਾ ਵਲੋਗ ਜੀ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ ਅਗਲੇ ਵੀਡੀਓ ਬਣਾਉਣ ਦੀ। ਅਤੇ ਤੁਹਾਨੂੰ ਬਹੁਤ ਹੀ ਜਲਦੀ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ ਗਾਇਜ਼। ਟਿਲ then support ਕਰਿਓ ਅਤੇ ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।